ਜਬ ਲਗ ਜਾਣੈ ਮੁਝ ਤੇ ਕਛ ਹੋਏ। ਕਈ ਵਾਰ ਇਹ ਬਿਰਤੀ ਹੁੰਦੀ ਹੈ ਵੀ ਮੇਰੇ ਕੀਤਿਆਂ ਹੀ ਸਭ ਕੁਝ ਹੋਣਾ, ਉਹ ਦੁਖੀ ਰਹਿੰਦਾ ਹੈ। ਜਾਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਜੇ ਤੇ ਕੰਮ ਸਿਰੇ ਚੜ੍ਹ ਗਿਆ ਵਿਅਕਤੀ ਬੜਾ ਖੁਸ਼ ਹੁੰਦਾ, ਜੇ ਕੰਮ ਸਿਰੇ ਨਾ ਚੜ੍ਹੇ, ਉਹ ਕੰਮ ਪੂਰਾ ਨਾ ਹੋਵੇ, ਫਿਰ ਦੁਖੀ ਹੋ ਜਾਂਦਾ ਹੈ। ਤਬ ਇਸ ਕੋ ਸੁਖ ਨਾਹੀ ਹੋਏ, ਮਨ ਸ਼ਾਂਤ ਨਹੀਂ ਹੁੰਦਾ ਵਿਅਕਤੀ ਦਾ। ਜਬ ਇਹ ਜਾਣੈ ਮੈਂ ਕਿਛ ਕਰਤਾ, ਫਿਰ ਲੱਗਦਾ ਵੀ ਮੇਰੇ ਕੀਤਿਆਂ ਮੇਰੇ ਕੀਤਿਆਂ ਹੀ ਸਭ ਕੁਝ ਹੋਣਾ ਹੈ। ਆਪਾਂ ਹਰ ਰੋਜ਼ ਜਦੋਂ ਸੰਪੂਰਨਤਾ ਹੀ ਹੁੰਦੀ ਹੈ, ਮਹਾਰਾਜ ਦਾ ਜਦੋਂ ਸੁਖਾਸਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਸੋਹਲਾ ਸਾਹਿਬ ਦੀ, ਉਹਦੇ ਵਿੱਚ ਬੜੇ ਪਿਆਰੇ ਬਚਨ ਆਉਂਦੇ ਨੇ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ, ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹੜਲੀ ਬਮੰਡਲ ਮੰਡਾ ਹੈ, ਕਰ ਸਾਧੂ ਹੁੰਜਲੀ ਪਨ ਵੱਡਾ ਹੈ, ਕਰ ਡੰਡੌਤ ਪੁਨ ਵੱਡਾ ਹੈ, ਸਾਕਤ ਹਰ ਰਸ ਸਾਧ ਨਾ ਜਾਣਿਆ। ਕਿਉਂਕਿ ਕੀੜਾ ਕਾਹਦਾ ਹੈ ਅੰਦਰ? ਹਉਮੈ ਦਾ। ਤੇ ਹਉਮੈ ਕੀ ਹੈ? ਓਵਰ ਕੌਨਫੀਡੈਂਸ। ਹਉਮੈ ਕੀ ਹੈ ਜੀ? ਇਹ ਕੰਮ ਮੈਂ ਹੀ ਕਰ ਸਕਦਾ, ਕੋਈ ਦੂਜਾ ਨਹੀਂ ਦੁਨੀਆ ਵਿੱਚ, ਮੈਂ ਹੀ ਹਾਂ, ਮੈਂ ਹੀ ਹਾਂ, ਦੂਜਾ ਨਹੀਂ ਮੇਰੇ ਵਰਗਾ। ਇਹਨੂੰ ਹਉਮੈ ਕਹਿ ਦਿੰਦੇ ਹਾਂ ਆਪਾਂ। ਜਿਵੇਂ ਇੰਟਰਨੈਟ ਮਾੜਾ ਨਹੀਂ, ਇੰਟਰਨੈਟ ਵਿੱਚ ਪੱਖ ਦੋ ਨੇ, ਮਰਜ਼ੀ ਸਾਡੀ, ਅਸੀਂ ਚੁਣਨਾ ਕੀ ਹੈ। ਕੋਈ ਨਹੀਂ ਬੋਲ ਸਕਦਾ ਵੀ ਇਹਦੇ ਵਿੱਚੋਂ ਮਾਂ ਕੱਢ ਕੇ ਬਾਹਰ ਮਾਰਨਾ, ਨਹੀਂ ਭਾਈ, ਉਹਦੇ ਵਿੱਚ ਸਭ ਕੁਝ ਹੈ। ਅਸੀਂ ਵੇਖਣਾ ਕੀ ਹੈ, ਸਾਡੇ ਅੰਦਰ ਅੰਦਰ ਕੀ ਅੰਦਰ ਚੱਲਦਾ। ਜਿੱਦਾਂ ਦੀ ਅਸੀਂ ਆਪਾਂ ਖੁਰਾਕ ਦੇਣੀ ਚਾਹੁੰਦੇ ਹਾਂ ਮਨ ਨੂੰ, ਠੀਕ ਹੈ। ਫਿਰ ਦੇਖੋ ਕਮਾਲ ਦੀ ਗੱਲ, ਜੋ ਤੁਸੀਂ ਲਾਓਗੇ ਉੱਦਾਂ ਦਾ ਪਤਾ ਨਹੀਂ ਕਿੰਨਾ ਕੁਝ ਦੁਬਾਰੇ ਦਿਖਾਈ ਜਾਣਾ ਇੰਟਰਨੈਟ ਨੇ, ਬਈ ਆਹ ਵੀ ਵੇਖ, ਆਹ ਵੀ ਵੇਖ, ਆਹ ਵੀ ਵੇਖ, ਉੱਦਾਂ ਦਾ ਹੀ ਮੂਹਰੇ ਆਈ ਜਾਣਾ ਸਾਰਾ ਕੁਝ ਜਿੱਦਾਂ ਦਾ ਸਾਨੂੰ ਪਸੰਦ ਹੁੰਦਾ। ਇਸੇ ਤਰ੍ਹਾਂ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਮਾੜਾ ਪ੍ਰਭਾਵ, ਚੰਗਾ ਪ੍ਰਭਾਵ ਵੀ ਅੰਦਰ ਹੈ, ਮਾੜਾ ਪ੍ਰਭਾਵ ਵੀ ਅੰਦਰ ਹੈ। ਹੰਕਾਰ ਦੀ ਗੱਲ ਕਰ ਰਹੇ ਹਾਂ ਆਪਾਂ, ਓਵਰ ਕੌਨਫੀਡੈਂਸ ਵੀ ਅੰਦਰ ਹੈ, ਸੈਲਫ ਕੌਨਫੀਡੈਂਸ ਵੀ ਅੰਦਰ ਹੈ ਸਾਡੇ। ਅਸੀਂ ਚੁਣਨਾ ਕੀ ਹੈ, ਸਾਡੀ ਮਰਜ਼ੀ ਹੈ। ਹਰ ਰੋਜ਼ ਇੱਕ ਸੰਸਾਰੀ ਪੜ੍ਹਾਈ ਹੈ, ਇੱਕ ਗੁਰਮਤ ਹੈ, ਨਾਲ ਨਾਲ ਆਪਾਂ ਗੁਰਬਾਣੀ ਤੋਂ ਨਾ ਟੁੱਟੀਏ, ਥੋੜ੍ਹਾ ਥੋੜ੍ਹਾ ਕਰਕੇ ਵਿਚਾਰ ਕਰੀਏ। ਅੱਜ ਅਸੀਂ ਅਵੇਸ਼ਲੇ ਹੋ ਗਏ ਹਾਂ, ਪਰ ਜੋ ਆਪਾਂ ਇਹ ਬਹੁ ਰੰਗੀ ਰੂਪ ਹੰਕਾਰ ਦੇ ਵੇਖ ਰਹੇ ਹਾਂ, ਕੋਈ ਵਿਅਕਤੀ ਹੈ, ਕਹਿੰਦੇ ਜੀ ਜਬ ਇਹ ਜਾਣੈ ਮੈਂ ਕਿਛ ਕਰਤਾ, ਹੰਕਾਰ ਹੀ ਹੰਕਾਰ ਕਰਦਾ ਵੀ ਮੇਰੇ ਕੀਤਿਆਂ ਹੀ ਸਭ ਕੁਝ ਹੋਣਾ, ਮੇਰੇ ਕੀਤਿਆਂ ਕੰਮ ਹੋਣਾ। ਵੇਖੋ ਵਿਅਕਤੀ ਹੈ, ਸ਼ਕਲ ਬੰਦੇ ਵਰਗੀ ਹੈ, ਪਰ ਅੰਦਰ ਵੇਖੋ ਕੀ ਚਿੰਬੜਿਆ ਹੋਇਆ। ਇਹ ਵਿਅਕਤੀ ਕਦੇ ਸੁਖੀ ਨਹੀਂ ਹੋ ਸਕਦਾ। ਇਦਾਂ ਦੇ ਭਾਈ ਪਤਾ ਨਹੀਂ ਕਿੰਨੇ ਨੇ ਦੁਨੀਆ ਵਿੱਚ, ਅਸੰਖਾ ਹੁੰਦਾ ਗੁਰਬਾਣੀ ਵਿੱਚ, ਕਾਊਂਟਲੈਸ, ਜਿਹਦੀ ਕੋਈ ਗਿਣਤੀ ਨਹੀਂ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮਹਿ ਫਿਰਤਾ। ਗਰਭ ਇੱਥੇ ਗੱਗਾ ਰਾਰਾ ਭੱਬਾ ਲਿਖਿਆ ਹੋਇਆ ਜੀ, ਜਿੱਥੇ ਭੱਬੇ ਨਾਲ ਗਰਭ ਆ ਜਾਵੇ ਗੁਪਤ, ਉਹ ਮਾਤਾ ਦੇ ਗਰਭ ਦੀ ਗੱਲ ਹੋ ਰਹੀ ਹੈ। ਉਦੋਂ ਤੱਕ ਭਾਈ ਇਹ ਭਟਕਦਾ, ਇਹ ਆਪਣੇ ਹੰਕਾਰ ਕਰਕੇ ਜੂਨਾਂ ਵਿੱਚ ਭਟਕਦਾ। ਬੜੇ ਪਸ਼ੂਆਂ ਦੀ ਉਦਾਹਰਣਾਂ ਗੁਰਬਾਣੀ ਵਿੱਚ ਮਿਲਦੀਆਂ ਨੇ। ਹੁੰਦਾ ਉਹੀ ਬੰਦਾ, ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਜੰਮਦਾ, ਕਿੰਨੀ ਵਾਰ ਮਰਦਾ, ਉਹ ਪਰਮਾਤਮਾ ਦੀ ਖੇਡ ਹੈ ਅਗਲੀ।
ਉਹ ਕੋਈ ਨਹੀਂ ਜਾਣ ਸਕਦਾ। ਕੀ ਪਤਾ ਇਹਨੂੰ ਵਾਰ-ਵਾਰ ਫਿਰ ਗਰਭ ਵੀ ਮਿਲਦਾ ਹੈ। ਜਬ ਧਾਰੈ ਕਉ ਬੈਰੀ ਮੀਤ, ਜਦੋਂ ਤੱਕ ਇਹ ਭਾਵਨਾ ਹੈ ਉਹ ਮਿੱਤਰ ਹੈ, ਉਹ ਵੈਰੀ ਹੈ। ਅੱਜ ਹੁੰਦਾ ਅਸੀਂ ਰਿਸ਼ਤੇਦਾਰੀਆਂ ਵਿੱਚ ਵੀ ਜਾਂਦੇ ਹਾਂ ਨਾ, ਜੱਫੀ ਪਾ ਜੱਫੀ ਤੇ ਪਾ ਲੈਂਦੇ ਹਾਂ, ਅੰਦਰ ਪਿਆਰ ਨਹੀਂ ਹੁੰਦਾ। ਰਿਸ਼ਤੇਦਾਰਾਂ ਵਿੱਚ ਕਈ ਐਸੇ ਲੋਕ ਹੁੰਦੇ ਨੇ ਸਾਡਾ ਬੜਾ ਪਿਆਰ ਹੁੰਦਾ, ਕਈਆਂ ਨਾਲ ਅਸੀਂ ਅੱਖ ਨਹੀਂ ਮਿਲਾ ਸਕਦੇ। ਕਿਉਂ? ਕਿਉਂਕਿ ਕੋਈ ਸਾਨੂੰ ਮਿੱਤਰ ਦਿਸਦਾ, ਕੋਈ ਵੈਰੀ ਦਿਸਦਾ। ਜਦੋਂ ਸੰਗਤ ਕਰਾਂਗੇ, ਜਦੋਂ ਗੁਰਬਾਣੀ ਦੀ ਸ਼ਰਨ ਵਿੱਚ ਆਵਾਂਗੇ, ਚੰਗੇ ਗੁਣਾਂ ਦੀ ਸ਼ਰਨ ਵਿੱਚ ਆਵਾਂਗੇ, ਗੁਰੈ ਦਿਖਾਇਓ ਲੋਏ ਨਾ, ਘਟ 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 ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਮੋਹਿਨਾ, ਫਿਰ ਦੂਜੀ ਕੋਈ ਚੀਜ਼ ਨਹੀਂ ਦਿਸਦੀ। ਫਿਰ ਦਰਖਤ ਦਰਖਤ ਨਹੀਂ ਦਿਸਦਾ, ਫਿਰ ਇੱਕ ਹੀ ਦਿਸਦਾ। ਕਿਸੇ ਵੀ ਜੀਵ ਵਿੱਚ ਇਹ ਅਵਸਥਾ ਮਿਲ ਜਾਂਦੀ ਹੈ ਅੰਦਰੋਂ ਜਦੋਂ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਵੇਖੋ ਹੈ ਤੇ ਸਭ ਕੁਝ ਉਹਦੇ ਵਿੱਚ ਹੀ ਹੈ ਨਾ, ਦੁੱਧ ਵਿੱਚ ਕਿੰਨਾ ਕੁਝ ਵਿੱਚੋਂ ਨਿਕਲਦਾ, ਦਹੀਂ ਵੀ ਵਿੱਚੋਂ ਨਿਕਲਦਾ, ਲੱਸੀ ਵੀ ਵਿੱਚੋਂ ਨਿਕਲਦੀ ਹੈ, ਮੱਖਣ ਵੀ ਵਿੱਚੋਂ ਨਿਕਲ ਆਉਂਦਾ, ਘਿਓ ਵੀ ਵਿੱਚੋਂ ਨਿਕਲ ਆਉਂਦਾ, ਸਾਰਾ ਕੁਝ। ਜਿਵੇਂ ਜੜ ਹੈ, ਜੜ ਤੋਂ ਬਾਅਦ ਦਰਖਤ ਹੈ, ਪੱਤੇ ਵੀ ਨਾਲ ਜੁੜੇ ਨੇ, ਸਭ ਕੁਝ ਨਾਲ ਹੀ ਜੁੜਿਆ ਹੋਇਆ। ਪਰ ਜੇ ਸੇਬ ਮਾਣ ਕਰੇ, ਦਰਖਤ ਦਾ ਫਲ ਮਾਣ ਕਰੇ ਬਈ ਮੈਂ ਸੇਬ, ਮੈਂ ਹੀ ਸਭ ਕੁਝ, ਨਹੀਂ ਭਾਈ, ਉਹ ਦਰਖਤ ਨਾਲ ਹੀ ਜੁੜਿਆ ਹੋਇਆ ਹੈ। ਜਦੋਂ ਕਿਰਪਾ ਹੋ ਜਾਂਦੀ ਹੈ ਫਿਰ ਉਹ ਨੇਤਰ ਮਿਲ ਜਾਂਦੇ ਨੇ, ਦੂਜੀ ਕੋਈ ਚੀਜ਼ ਨਹੀਂ ਦਿਸਦੀ। ਇਹ ਅਵਸਥਾ ਦੀ ਗੱਲ ਹੈ। ਉਹ ਵਿਵੇਕ ਵੀ ਮਿਲ ਜਾਂਦਾ ਹੈ ਕਿ ਇਹਦੀ ਬਿਰਤੀ ਕਿਵੇਂ ਦੀ ਹੈ, ਪਰ ਦਿਸਦਾ ਇੱਕ ਹੀ ਹੈ ਭਾਈ। ਐਸੀ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਦਿਸਦਾ ਇੱਕ ਹੀ। ਆਪਣਾ ਗੁਰੂ ਸਾਹਿਬ ਨਾਲ ਪਿਆਰ ਹੈ, ਗੁਰੂ ਗੋਬਿੰਦ ਸਿੰਘ ਨਾਮ ਨਾਲ ਪਿਆਰ ਹੈ, ਕਿਸੇ ਦਾ ਕਿਸੇ ਨਾਲ ਪਿਆਰ ਹੈ। ਗੱਲ ਉਦੋਂ ਬਣਨੀ ਹੈ ਜਦੋਂ ਤੁਹਾਨੂੰ ਸਾਰਿਆਂ ਵਿੱਚ ਉਹੀ ਦਿਸਣ ਲੱਗ ਗਿਆ। ਇਹਨੂੰ ਕਹਿੰਦੇ ਪਿਆਰ। ਵੇਖੋ ਅੰਦਰੋਂ ਪ੍ਰਗਟ ਹੁੰਦਾ ਹੈ। ਪਿਆਰ ਤੇ ਉਹਦੇ 'ਚ ਪ੍ਰਗਟ ਥੋੜਾ ਹੋਣਾ ਹੈ, ਪਿਆਰ ਸਾਡੇ ਅੰਦਰ ਪ੍ਰਗਟ ਹੋ ਜਾਣਾ ਹੈ ਆਪਣੇ ਆਪ ਨੂੰ। ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਪਰ ਵੇਖੋ ਜਦੋਂ ਸੰਗਤ ਵਿੱਚ ਨਹੀਂ, ਉਦੋਂ ਤੱਕ ਸਾਡੀ ਜਿਹੜੀ ਦ੍ਰਿਸ਼ਟੀ ਹੈ ਉਹ ਇਦਾਂ ਹੀ ਰਹੇਗੀ। ਕੋਈ ਵੈਰੀ ਜਾਪੇਗਾ, ਕੋਈ ਮਿੱਤਰ ਜਾਪੇਗਾ, ਕੋਈ ਮਾੜਾ ਕੋਈ ਚੰਗਾ। ਜਬ ਧਾਰੈ ਕਉ ਬੈਰੀ ਮੀਤ, ਜਦੋਂ ਤੀਕਰੇ ਭਾਵਨਾ ਭਾਈ ਅਸੀਂ ਕਿਵੇਂ ਸੁੱਖ ਹਾਸਲ ਕਰ ਲਵਾਂਗੇ। ਤਬ ਲਗ ਨਿਹਚਲ ਨਾਹੀ ਚੀਤ, ਚਿੱਤ ਨਿਹਚਲ ਨਹੀਂ ਹੋ ਸਕਦਾ ਜਦੋਂ ਤੀਕਰ ਕੋਈ ਵੈਰੀ ਹੈ, ਕੋਈ ਮਿੱਤਰ ਹੈ, ਇਹ ਮਨ ਵਿੱਚ ਗੱਲਾਂ ਰੱਖੀਆਂ ਹੋਈਆਂ ਨਹੀਂ। ਕਹਿਣ ਦਾ ਮਤਲਬ ਹੈ ਉਦੋਂ ਤੱਕ ਚਿੱਤ ਬੈਲੈਂਸ ਨਹੀਂ ਹੋ ਸਕਦਾ ਜੀ, ਸ਼ਾਂਤੀ ਨਹੀਂ ਆ ਸਕਦੀ। ਜਬ ਲਗ ਮੋਹ ਬਗਨ ਸੰਗ ਮਾਏ, ਜਦੋਂ ਤੀਕਰ ਕਹਿੰਦੇ ਮਾਇਆ ਦੇ ਮੋਹ 'ਚ ਮਗਨ ਹੈ, ਇਹਨਾਂ ਵਿਕਾਰਾਂ ਦੇ ਮਾੜੇ ਪ੍ਰਭਾਵਾਂ ਵਿੱਚ ਫਸਿਆ ਹੋਇਆ ਹੈ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇਸ ਜਾਏ। ਫਿਰ ਉਦੋਂ ਤੱਕ ਤੇ ਇਹਨੂੰ ਸਜ਼ਾ ਹੀ ਮਿਲਦੀ ਹੈ ਭਾਈ, ਦੁਖੀ ਰਹਿੰਦਾ। ਸੰਬੰਧ ਕਿਹਦੇ ਨਾਲ ਜੁੜਿਆ ਹੋਇਆ? ਮਾਇਆ ਨਾਲ। ਤੇ ਸਜ਼ਾ ਵੀ ਫਿਰ ਮਾਇਆ ਦੇ ਕਰਮਾਂ ਕਰਕੇ ਹੀ ਮਿਲਦੀ ਹੈ। ਪ੍ਰਭ ਕਿਰਪਾ ਤੇ ਬੰਧਨ ਟੂਟੈ, ਪ੍ਰਭ ਕਿਰਪਾ ਗੁਰ ਪ੍ਰਸਾਦ ਨਾਨਕ ਹਉ ਛੂਟੈ। ਗੁਰੂ ਦੀ ਕਿਰਪਾ ਦੁਆਰਾ ਜਦੋਂ ਹਉਮੈ ਖਤਮ ਹੋ ਜਾਂਦੀ ਹੈ, ਮੁੱਕ ਜਾਂਦੀ ਹੈ, ਜਦੋਂ ਆਪਾਂ ਹਉਮੈ ਵਿੱਚੋਂ ਓਵਰ ਕੌਨਫੀਡੈਂਸ ਛੱਡ ਕੇ ਸੈਲਫ ਕੌਨਫੀਡੈਂਸ ਨੂੰ ਕੱਢ ਲੈਂਦੇ ਹਾਂ, ਇਸ ਦਵਾਈ ਨੂੰ ਕੱਢ ਲੈਂਦੇ ਹਾਂ, ਉਦੋਂ ਸਾਰੇ ਬੰਧਨ ਟੁੱਟ ਜਾਂਦੇ ਨੇ ਜੀ, ਹਉਮੈ ਮੁੱਕ ਜਾਂਦੀ ਹੈ। ਭਾਵ ਹੁਣ ਇਹਦਾ ਮਤਲਬ ਕੀ ਹੈ? ਜਿਸ ਕੰਮ ਤੋਂ ਗੁਰੂ ਰੋਕਦਾ ਹੈ, ਸਾਨੂੰ ਰੁਕਣਾ ਚਾਹੀਦਾ ਹੈ। ਜੋ ਕੰਮ ਸਾਨੂੰ ਗੁਰੂ ਕਰਨ ਲਈ ਕਹਿੰਦਾ ਹੈ, ਉਹ ਕੰਮ ਕਰਨਾ ਚਾਹੀਦਾ ਹੈ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਜੋ ਗੁਰ ਕਹੈ ਸੋਈ ਭਲ ਮਾਨ, ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ।